ਇੱਕ ਤਾਂ ਨਾ ਦੀਦੀ ਬਹੁਤ ਸਵਾਲ ਜਵਾਬ ਕਰਦੇ ਆ। ਜੇ ਤੇ ਮੈਂ ਇਹਨਾਂ ਨੂੰ ਦੱਸ ਦਿੰਦੀ ਨਾ ਕਿ ਮੈਂ ਉੱਧਰੋਂ ਕੁਝ ਨਹੀਂ ਖਾ ਕੇ, ਇਹਨਾਂ ਨੇ ਕਹਿਣਾ ਸੀ ਕਿ ਜੇ ਤੂੰ ਉੱਧਰੋਂ ਕੁਝ ਨਹੀਂ ਖਾ ਕੇ, ਤੂੰ ਇੰਨਾ ਟਾਈਮ ਕਰਨ ਕੀ ਡਈ ਸੀ ਉੱਧਰ? ਪਰ ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਕਿ ਮੈਂ ਉੱਧਰ ਗਈ ਕਿਉਂ ਸੀ? ਵੈਸੇ ਤਾਂ ਮੈਨੂੰ ਵੀ ਨਹੀਂ ਪਤਾ ਕਿ ਮੈਂ ਉੱਧਰ ਗਈ ਕਿਉਂ ਸੀ, ਪਤਾ ਨਹੀਂ ਕਿਉਂ। ਚੱਲ ਜੋ ਵੀ, ਜਿੱਦਾਂ ਵੀ, ਵਧੀਆ ਰਿਹਾ ਵੈਸੇ। ਖਾ ਫੇਰ ਜਾਊਂਗੀ।
ਤਾਈ ਜੀ, ਹੈਲੋ, ਤਾਈ ਜੀ, ਘਰੇ ਜੇ? ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ।
ਆ ਤੁਹਾਡੀ ਭੈਣ ਆਈ ਸੀ ਨਾ ਸਾਡੇ ਵੱਲ?
ਹਾਂਜੀ।
ਤੇ ਆਹ ਉਹਦਾ ਫੋਨ ਰਹਿ ਗਿਆ ਸੀ।
ਅੱਛਾ, ਮੇਰੇ ਨਾ ਹੱਥ ਲਿਬੜੇ, ਇੱਕ ਮਿੰਟ ਤੁਸੀਂ ਬੈਠੋ, ਮੈਂ ਹੁਣੇ ਆਨੀ ਹਾਂ।
ਠੀਕ ਹੈ।
ਦੀਦੀ, ਮੇਰਾ ਫੋਨ ਉਧਰ ਰਹਿ ਗਿਆ ਵਾ, ਮੈਂ ਲੈ। ਤੁਸੀਂ? ਮੇਰਾ ਫੋਨ ਉਧਰ ਰਹਿ ਗਿਆ ਸੀ?
ਹਾਂ, ਰਹਿ ਗਿਆ ਸੀ, ਸੋਫੇ ਤੇ ਪਿਆ ਸੀ। ਚਾਹੀਦਾ?
ਹਾਂਜੀ।
ਬਟ ਇੱਕ ਸ਼ਰਤ ਤੇ।
ਸ਼ਰਤ?
ਤੇ ਮੈਨੂੰ ਇੱਕ ਗੱਲ ਦੱਸੋ, ਵੈਸੇ ਫੋਨ ਹੁੰਦਾ ਕਿਹੜੇ ਕੰਮ ਨੂੰ?
ਗੱਲ ਕਰਨ ਨੂੰ।
ਤੇ ਜੇ ਆਪਾਂ ਗੱਲ ਕਰ ਲਈਏ ਫੇਰ?
ਗੱਲ ਕਰ ਲਈ। ਨਵਾਂ ਨੰਬਰ?
ਦੇ ਦਿਓ ਫੋਨ, ਕਿੱਥੇ ਹੈਗਾ ਜੇ?
ਉਹ ਲੈ ਗਏ ਹੋਏ ਨੇ।
ਲੈ ਗਈ ਸਿਮਰਤ ਫੋਨ?
ਹਾਂਜੀ।
ਆ ਜਾਓ, ਬੈਠ ਜਾਓ ਫਿਰ ਤੁਸੀਂ, ਚਾਹ ਪੀ ਲਓ।
ਨਹੀਂ, ਮੈਨੂੰ ਥੋੜਾ ਜਿਹਾ ਕੰਮ ਹੈ, ਮੈਂ ਕਰ ਆਵਾਂ, ਫੇਰ ਸਹੀ ਕਿਸੇ ਦਿਨ ਚਾਹ।
ਠੀਕ ਹੈ। ਸਿਮਰਤ, ਸਿਮਰਤ!
ਹਾਂਜੀ।
ਕਿੱਥੇ ਗਵਾਚੀ ਹੋਈ ਹੈ ਤੂੰ?
ਕੁਛ ਨਹੀਂ, ਵੈਸੇ ਹੀ।
ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਆਪਣੇ ਫੋਨ ਤੋਂ ਬਿਨਾਂ ਇੱਕ ਮਿੰਟ ਵੀ ਰਹਿਣ ਵਾਲੀ ਨਹੀਂ ਤੇ ਆਪਣਾ ਫੋਨ ਉਧਰ ਛੱਡ ਆਈ ਹੈ। ਤੂੰ ਹੋਸ਼ 'ਚ ਹੈਗੀ ਹੈ?
ਦੀਦੀ, ਹੈ ਤੇ ਮੈਂ ਵੀ ਇਨਸਾਨ ਹੀ ਆ ਨਾ, ਮੈਨੂੰ ਵੀ ਚੇਤਾ ਭੁੱਲ ਜਾਂਦਾ ਚੀਜ਼ਾਂ ਦਾ। ਕੀ ਹੋ ਗਿਆ ਕਿ ਫੋਨ ਹੀ ਮੈਂ ਛੱਡ ਆਈ, ਚੇਤਾ ਭੁੱਲ ਗਿਆ।
ਲੈ, ਤੇਰੇ ਤੇ ਨਾ ਮੈਂ ਵੇਖਦੀ ਪਈ ਹਾਂ, ਦੋ ਤਿੰਨ ਦਿਨ ਹੋ ਗਏ ਨਾ, ਹੋਸ਼ ਹੀ ਉੱਡੇ ਹੋਏ ਨੇ। ਆਈ ਮੇਰੇ ਵੱਲ ਹੈ, ਪਰ ਮੈਨੂੰ ਲੱਗਦਾ ਧਿਆਨ ਤੇਰਾ ਕਿਤੇ ਹੋਰ ਹੀ ਹੈਗਾ ਵੈ।
ਓਹੋ ਦੀਦੀ, ਇੱਕ ਤੇ ਨਾ ਤੁਹਾਡੇ ਨਾ CID ਵਾਂਗੂ ਸ਼ੱਕ ਕਰਨ ਦਾ ਨਾ ਇਹ ਨਹੀਂ ਜਾਂਦਾ। ਘਰ ਵੀ ਉਧਰ ਹੁੰਦੇ ਸੀ ਨਾ, ਉਧਰ ਵੀ CID, ਆਹ ਕਿਉਂ ਕੀਤਾ, ਆਹ ਕਿਉਂ ਕੀਤਾ। ਹੁਣ ਇੱਧਰ ਆ ਕੇ ਵੀ ਚਾਰ ਪੰਜ ਦਿਨ ਮੈਂ ਹੈਗੀ ਇੱਧਰ ਤੇ ਮੇਰਾ ਛੱਡ ਦੋ ਪਿੱਛਾ, ਬਸ ਕਰ ਜੋ।
ਮੈਂ ਕੁਛ ਨਹੀਂ ਤੈਨੂੰ ਕਹਿੰਦੀ, ਮੈਂ ਤੈਨੂੰ ਕੁਛ ਕਹਿਣਾ ਵੀ ਨਹੀਂ ਚਾਹੁੰਦੀ। ਮੈਂ ਬਸ ਇਹ ਕਹਿ ਰਹੀ ਹਾਂ ਕਿ ਮੇਰੇ ਵੱਲ ਆਈ ਹੈ ਤੇ ਥੋੜੇ ਮੇਰੇ ਨਾਲ ਟਾਈਮ ਸਪੈਂਡ ਕਰ, ਬਟ ਤੂੰ ਕਿਤੇ ਹੋਰ ਹੀ ਗਵਾਚੀ ਹੋਈ ਆ।
ਰਾਤੀ ਤੇਰੇ ਜੀਜਾ ਜੀ ਨੇ ਆਏ ਨਾ, ਆ ਕੇ ਉਹਨਾਂ ਨੇ ਮੇਰੇ ਕੋਲ ਇੱਕ ਇੱਕ ਗੱਲ ਪੁੱਛਣੀ ਹੈ, ਕੀ ਕੀਤਾ ਦੋਵਾਂ ਭੈਣਾਂ ਨੇ, ਕੀ ਕੀ ਖਾਧਾ ਜੇ, ਕਿੱਥੇ ਗਈਆਂ ਜੇ। ਤੇ ਮੈਂ ਪਤਾ ਹੀ ਕਹਿਣਾ ਹੈ, ਇਹ ਸੁਪਨਿਆਂ 'ਚ ਰਹਿੰਦੀ ਹੈ, ਖਿਆਲਾਂ 'ਚ ਡੁੱਬੀ ਹੋਈ ਹੈ। ਤੇ ਹੁਣ ਵੀ ਤੇਰਾ ਧਿਆਨ ਮੇਰੀਆਂ ਗੱਲਾਂ 'ਚ ਘੱਟ ਹੈ ਤੇ ਆਪਣੇ ਆਪ ਕਿਤੇ ਹੋਰ ਹੀ ਗਈ ਹੈ।
ਵੈਸੇ ਨਾ ਦੀਦੀ, ਇੱਕ ਗੱਲ ਤੇ ਸਹੀ ਆ, ਤੁਹਾਨੂੰ ਮੈਂ CID ਦੇ ਦਿਆ ਨਾ ਐਵੇਂ ਨਹੀਂ ਕਹਿੰਦੀ ਹੁੰਦੀ ਸੀ। ਇਸੇ ਕਰਕੇ ਕਹਿੰਦੀ ਹੁੰਦੀ ਕਿ ਤੁਹਾਡੇ ਹਸਬੰਡ ਵੀ ਤੁਹਾਡੇ ਵਰਗੇ, ਉਹ ਵੀ ਤੁਹਾਡੇ ਕੋਲ ਇੱਕ ਇੱਕ ਚੀਜ਼ ਪੁੱਛਦੇ ਹੋਣੇ ਆ ਕੇ, ਤੇ ਤੁਸੀਂ ਵੀ ਉਹਨਾਂ ਨੂੰ ਇੱਕ ਇੱਕ ਚੀਜ਼ ਦੱਸਦੇ ਹੋਣੇ ਆ ਕੇ, ਤਾਂ ਦੀ ਪੂਰੇ ਘਰ ਦੀ ਖੈਰ ਸਦਾ ਸਭ ਕੁਝ ਪੁੱਛਦੇ ਰੱਖਦੇ ਕਿ ਉਹ ਕੀ ਕਰਦਾ, ਆਹ ਕੀ ਕਰਦਾ। ਬਸ ਕਰਿਆ ਕਰੋ।
ਓ ਓ ਚੱਲ ਠੀਕ ਹੈ, ਜਿੱਦਾਂ ਦੇ ਜੀਜਾ ਜੀ ਹੈ ਨਾ, ਏਦਾਂ ਦੇ ਤੇਰੇ ਵਾਸਤੇ ਕੋਈ ਮੁੰਡਾ ਲੱਭ ਦੇਣਾ ਮੈਂ, ਉਹੀ ਤੇਰੀ ਰੱਖੇਗਾ ਕੀ ਕਰਦੀ ਹੈ ਤੇ ਕਿੱਧਰ ਜਾਂਦੀ ਹੈ ਤੇ ਧਿਆਨ ਤੇਰਾ ਕਿੱਧਰ ਹੁੰਦਾ ਵੈ। ਸਾਡੇ ਅੜਿੱਕੇ ਤੇ ਤੂੰ ਆਂਦੀ ਨਹੀਂ ਹੈਗੀ।
ਦੀਦੀ, ਜ਼ਰੂਰੀ ਥੋੜੀ ਆ ਕਿ ਤੁਸੀਂ ਮੁੰਡਾ ਲੱਭੋਗੇ, ਹੋ ਸਕਦਾ ਮੈਂ ਵੀ ਲੱਭ ਲਾਂ।
ਆਏ ਹਾਏ ਹਾਏ ਹਾਏ, ਕਿਤੇ ਮੈਂ ਨਜ਼ਰ ਲਾ ਲਵਾਂ, ਕਿੰਨੀ ਸੋਹਣੀ ਗੱਲ ਕੀਤੀ ਹੈ। ਕਰਵਾਵਾਂ ਤੇਰੇ ਨੂੰ ਲਵ ਮੈਰਿਜ? ਰਿਸ਼ਤਾ ਅਸੀਂ ਲੱਭਾਂਗੇ। ਕਿੱਡੀ ਸਿਆਣੀ ਬਣੀ ਫਿਰਦੀ ਹੈ।
ਲਵ ਮੈਰਿਜ ਥੋੜੀ ਦੀਦੀ, ਜੇ ਮੈਂ ਮੁੰਡਾ ਪਸੰਦ ਕਰ ਲਾਂ, ਵਿੱਚ ਵਿਚੋਲਾ ਪਾ ਕੇ, ਤੁਹਾਨੂੰ ਕਿਸੇ ਹੋਰ ਨੂੰ ਪਾ ਕੇ ਤੇ ਅਰੇਂਜ ਮੈਰਿਜ ਚ ਬਦਲ ਦਾਂਗੇ। ਪਸੰਦ ਮੇਰੀ ਹੋਊਗੀ।
ਮਤਲਬ ਤੇ ਉਹੀ ਹੈ ਨਾ ਕਿ ਲਵ ਨੂੰ ਅਰੇਂਜ ਕਰਾਉਣਾ ਚਾਹੁੰਦੀ ਹੈ, ਮਤਲਬ ਪਸੰਦ ਤੂੰ ਕੀਤਾ ਹੈ ਮੁੰਡਾ। ਤੇਰੀ ਪੜ੍ਹਾਈ ਵੀ ਕੰਪਲੀਟ ਹੋਈ ਨੂੰ ਇੱਕ ਸਾਲ ਹੋਣ ਤੇ ਆ ਗਿਆ ਵੈ, ਤੇ ਇੱਕ ਸਾਲ ਤੋਂ ਤੂੰ ਮੈਨੂੰ ਦੱਸਿਆ ਹੀ ਨਹੀਂ ਹੈ। ਜਦੋਂ ਮੈਂ ਕੁਆਰੀ ਵੀ ਸਾਂ, ਤੂੰ ਮੁੰਡਾ ਪਸੰਦ ਕਰਕੇ ਬੈਠੀ ਹੋਈ ਹੈ।
ਉਹ ਨਹੀਂ ਨਹੀਂ, ਪਸੰਦ ਥੋੜੀ ਕੀਤਾ ਵਾ, ਅਰੇ ਵੇਖਣ ਦਈ ਆ, ਜੇ ਕੋਈ ਪਸੰਦ ਆ ਜੇ ਤੇ।
ਤੂੰ ਐਦਾਂ ਗੱਲ ਨਹੀਂ ਕਰਦੀ, ਮੈਨੂੰ ਲੱਗਦਾ ਹੈ ਤੇਰੇ ਮਨ ਨੂੰ ਕੋਈ ਜੱਚ ਗਿਆ ਹੈ। ਬਸ ਮੈਨੂੰ ਦੱਸਦੀ ਨਹੀਂ ਪਈ। ਮੈਨੂੰ ਵੀ ਦੱਸ ਦੇ, ਮੈਂ ਵੀ ਤਾਂ ਤੇਰੀ ਭੈਣ ਆ। ਭੈਣਾਂ ਵੀ ਤਾਂ ਸਹੇਲੀਆਂ ਹੁੰਦੀਆਂ। ਮੈਨੂੰ ਦੱਸ ਦੇ ਨਾ।
ਦੱਸੂਗੀ ਉਦੋਂ ਜਦੋਂ ਤੁਸੀਂ ਮੈਨੂੰ ਕਹੋਗੇ ਕਿ ਹਾਂ ਸਿਮਰਤ, ਮੈਂ ਤੇਰੇ ਨਾਲ ਆ ਤੇ ਜਿੱਥੇ ਤੂੰ ਕਵੇਂਗੀ ਤੇਰਾ ਵਿਆਹ ਉੱਥੇ ਕਰ ਦਾਂਗੇ।
ਬੜੀ ਕਨਫਿਊਜ਼ਨ ਚ ਪਾਤਾ ਹੈ। ਜੇ ਮੁੰਡਾ ਮੈਨੂੰ ਪਸੰਦ ਹੋਏਗਾ, ਘਰ-ਬਾਰ ਠੀਕ ਹੋਏਗਾ, ਸਭ ਕੁਝ ਓਕੇ ਹੋਏਗਾ, ਫਿਰ ਓਕੇ, ਨਹੀਂ ਤੇ ਡਨ।
ਤੇ ਜੇ ਮੁੰਡਾ ਤੁਹਾਨੂੰ ਪਸੰਦ ਵੀ ਹੋਵੇ, ਤੁਹਾਡੀਆਂ ਲਾਗੇ ਚਾਗੇ ਵੀ ਹੋਵੇ?
ਕੀ ਪਹੇਲੀ ਪਾਈ ਜਾਨੀ? ਜਾਂ ਤੇ ਸਾਫ਼-ਸਾਫ਼ ਕਹਿ ਦੇ, ਕਿਤੇ ਦੇਖਿਆ ਹੈ, ਕੋਈ ਤੈਨੂੰ ਪਸੰਦ ਆ ਗਿਆ, ਕੋਈ ਤੇਰਾ ਜਾਣਨ ਵਾਲਾ ਹੈ, ਜਿੱਥੇ ਕੰਪਿਊਟਰ ਦਾ ਕੋਰਸ ਕੰਪਲੀਟ ਕੀਤਾ ਉੱਥੋਂ ਦਾ ਹੈ, ਕੌਣ ਹੈ?
ਨਾ ਤੇ ਮੇਰੇ ਨਾਲ ਕਾਲਜ ਆ, ਨਾ ਤੇ ਕੰਪਿਊਟਰ ਦੇ ਕੋਰਸ ਵਾਲਾ।
ਫਿਰ?
ਹੈ ਤੇ ਕੋਈ ਤੁਹਾਡੇ ਲਾਗੇ ਚਾਗੇ ਹੀ ਆ, ਪਰ ਗੱਲ
ਬੜਾ ਕਨਫਿਊਜ਼ ਕਰਦੀ ਐ। ਤੇਰੇ ਨਾਲ ਤਾਂ ਸੱਚੀ ਮੱਥਾ ਲਾਣਾ ਬਹੁਤ ਹੀ ਮੁਸ਼ਕਲ ਹੈਗੀ ਹੈ। ਮੈਂ ਚੱਲੀ ਹਾਂ ਕੌਫੀ ਬਣਾਉਣ, ਠੰਡੀ ਵਾਲੀ ਪੀਣੀ ਹੂੰ, ਤੇ ਦਿਮਾਗ ਥੋੜਾ ਤੂੰ ਵੀ ਠੰਡਾ ਕਰ ਲਾ। ਪਤਾ ਨਹੀਂ ਕਿੱਥੇ ਗਵਾਚੀ ਹੁੰਦੀ।
ਕੀ ਹੈ ਯਾਰ, ਨੀਂਦ ਵੀ ਨਹੀਂ ਆਉਂਦੀ, ਕਮਲੀ ਖਿਆਲਾਂ 'ਚ ਹੀ ਘੁੰਮੀ ਜਾਂਦੀ ਮੇਰੇ, ਪਤਾ ਨਹੀਂ ਕੀ ਚੱਕਰ ਹੈ। ਕੱਲ ਮੈਂ ਗਿਆ ਤੇ ਹੈਗਾ ਸੀ ਫੋਨ ਦੇਣ ਦੇ ਬਹਾਨੇ ਵੀ ਚੱਲ ਗੱਲ ਕਰ ਆਉਂਦੇ ਆ। ਮੈਂ ਤੇ ਆਪਣਾ ਰਿਪਲਾਈ ਦੇ ਦਿੱਤਾ, ਪਰ ਅੱਗੋਂ ਕੋਈ ਜਵਾਬ ਹੀ ਨਹੀਂ ਆਇਆ ਯਾਰ। ਇਹ ਕੀ ਚੱਕਰ ਹੋ ਗਿਆ? ਗੱਲ ਤੇ ਕਰਨੀ ਪੈਣੀ ਉਹਦੇ ਨਾਲ। ਸਵੇਰ ਦਾ 4 ਵਾਰੀ ਛੱਤ ਤੇ ਚੜ ਗਈ ਆ, ਉੱਤੋਂ ਧੁੱਪ ਇੰਨੀ ਆ, ਕਿਹਨੂੰ ਲੱਭਦੀ ਫਿਰਦੀ ਆ? ਸੇਵਕਾ, ਤੈਨੂੰ ਲੱਭਦੀ ਫਿਰਦੀ ਆ। ਕਰ ਲੈ ਇੱਕ ਵਾਰੀ ਫੇਰ ਗੱਲ ਉਹਦੇ ਨਾਲ। ਹੱਸ ਤਾਂ ਪਈ ਸੀ ਕੱਲ, ਕੋਈ ਤੇ ਗੱਲ ਹੈਗੀ ਆ। ਕਰ ਲਾ ਫਿਰ ਗੱਲ, ਵੇਖੀ ਜਾਊ ਜੋ ਹੋਊਗਾ। ਮੇਰੀ ਭੈਣ ਅੱਜ ਇਕੱਲੀ ਲੱਗੀ ਆ ਰਸੋਈ 'ਚ?
ਆਹੋ।
ਮੈਂ ਸੋਚ ਰਿਹਾ ਹੈਲਪ ਹੀ ਕਰਾ ਦਈਏ। ਆਹ ਦੱਸ ਕਿੱਥੇ ਰੱਖਾਂ ਮੈਂ?
ਇੱਥੇ ਹੀ ਰਹਿਣ ਦੇ, ਜਚਣ ਦਿਆ ਤੇਰੇ।
ਦੱਸ ਯਾਰ ਕਿੱਥੇ ਰੱਖਾਂ? ਤੇਰੀ ਆ ਛੋਟੀ ਜੀ ਆ, ਐਵੇਂ ਦੱਸ ਇੱਥੇ ਰੱਖਣਾ ਉੱਤੇ?
ਫੜਾ ਦੇ ਇੱਧਰ। ਰੱਖ ਲੂੰਗੀ ਮੈਂ ਆਪੇ ਹੀ। ਜਾ ਤੂੰ।
ਪ੍ਰੀਤ, ਮੇਰੀ ਗੱਲ ਸੁਣ, ਅੱਜ ਆਪਾਂ ਖਾਧਾ ਕੀ?
ਚੇਤਾ ਭੁੱਲ ਗਿਆ ਤੈਨੂੰ? ਕੀ ਖਾਧਾ?
ਓਹੋ, ਪਾਲਕ ਪਨੀਰ ਦੀ ਸਬਜ਼ੀ। ਇਹ ਗੰਦੀ ਸਬਜ਼ੀ ਅਜੇ ਵੀ ਹੈਗੀ ਆ?
ਗੰਦੀ ਸਬਜ਼ੀ ਨਾ ਕਹਿ, ਪਤਾ ਕਿੰਨੀ ਤਾਕਤਵਰ ਹੈਗੀ ਉਹ।
ਮੇਰਾ ਇਰਾਦਾ ਆ ਵੀ ਆਪਾਂ ਸਬਜ਼ੀ ਕਿਸੇ ਹੋਰ ਨੂੰ ਦੇਈਏ ਤੇ ਤਾਜ਼ੀ ਬਣਾ ਲਈਏ।
ਅੱਛਾ, ਮੈਂ ਵਿਹਲੀ ਆਂ ਇੱਥੇ ਕੰਮ ਕਰਨ ਨੂੰ?
ਬਾਹਰੋਂ ਲੈ ਆਉਂਦੇ ਆ।
ਚੁੱਪ ਕਰਕੇ ਨਾ ਬੈਠ, ਮੈਂ ਰੋਟੀ ਲੈ ਕੇ ਆਵਾਂ।
ਤੂੰ ਮੈਂ ਨਹੀਂ ਇਹਦੇ ਨਾਲ ਖਾਣੀ ਯਾਰ, ਸਬਜ਼ੀ ਦੇ ਆਈਏ ਕਿਸੇ ਨਾ ਕਿਸੇ ਨੂੰ ਬਾਹਰ। ਮੈਂ ਏਦਾਂ ਕਰਦਾ, ਤਾਈ ਜੀ ਹੁਣਾਂ ਨੂੰ ਨਾ ਦੇਵਾਂ।
ਅੱਛਾ, ਅੱਗੋਂ ਪਿੱਛੇ ਤੂੰ ਤਾਈ ਜੀ ਹੋਣਾਂ ਵੱਲ ਜਾਣਾ ਨਹੀਂ। ਲੱਸੀ ਪੀਣੀ ਹੋਵੇ ਤੇ ਮੈਂ ਲੈ ਕੇ ਆਵਾਂ ਤੇਰੇ ਲਈ?
ਓ ਯਾਰ, ਲੱਸੀ ਦੀ ਗੱਲ ਛੱਡ, ਮੈਂ ਕਹਿਣ ਡਿਆ ਵੀ ਤਾਈ ਜੀ ਹੁਣਾਂ ਨੂੰ ਦੇਈਏ, ਕਿਉਂ ਕਿਸੇ ਹੋਰ ਨੂੰ ਦੇਣੀ ਆ? ਉਹਦਾ ਯਾਰ ਦੋਸਤ ਵੀ ਹੈਗੇ, ਤਾਈ ਜੀ ਹੁਣਾਂ ਨੂੰ ਦੇ ਆਉਂਦੇ ਆ ਸਬਜ਼ੀ।
ਓਏ, ਤੇਰੇ ਦਿਮਾਗ 'ਚ ਚੱਲਣ ਕੀ ਡਿਆ? ਦੱਸੀ ਮੈਨੂੰ ਵੀ।
ਨਹੀਂ, ਪਤਾ ਕੀ ਚੱਲਣ ਡਿਆ? ਮੈਨੂੰ ਨਾ ਦੁੱਖ ਹੋਣ ਡਿਆ, ਮੇਰੀ ਭੈਣ ਇੱਥੇ ਇਕੱਲੀ ਕੰਮ ਕਰਨ ਡਈ, ਮੈਂ ਕਿਹਾ ਸ਼ਾਇਦ ਕਰਾ ਹੀ ਦੇਵਾਂ ਨਾਲ। ਦਿਮਾਗ 'ਚ ਤੇ ਕੁਝ ਨਹੀਂ ਚੱਲਣ ਡਿਆ।
ਓ ਭਰਾਵਾ, ਤੂੰ ਰਮਾਨ ਨਾਲ ਬਹਿ ਕੇ ਰੋਟੀ ਖਾ ਲਿਆ ਕਰ ਜੋ ਮੈਂ ਪਕਾਉਣੀ ਹੁੰਦੀ, ਮੇਰੇ ਲਈ ਇੰਨਾ ਹੀ ਬਹੁਤ ਆ, ਬਾਕੀ ਕੰਮ ਤੂੰ ਰਹਿਣ ਦੇ।
ਚੱਲ, ਰੋਟੀ ਵੀ ਮੈਂ ਟਾਈਮ ਸਿਰ ਖਾ ਲਿਆ ਕਰੂੰਗਾ। ਨਾਲੇ ਤੂੰ ਨਾ ਜਦੋਂ ਰੋਟੀ ਪਕਾਉਂਦੀ ਹੁੰਦੀ ਆ ਨਾ, ਪਕਾ ਕੇ ਮੈਨੂੰ ਉਸੇ ਵੇਲੇ ਆਵਾਜ਼ ਦੇ ਦਿਆ ਕਰ, ਹੁਣ ਮੈਂ ਰੋਟੀ ਖਾ ਲਿਆ ਕਰੂੰ ਟਾਈਮ ਨਾਲ।
ਠੀਕ ਤੇ ਹੈਗਾ ਵਾ?
ਯਾਰ ਠੀਕ ਆ, ਮੈਨੂੰ ਕੀ ਹੋਣਾ? ਪਾ ਸਬਜ਼ੀ, ਮੈਂ ਦੇ ਕੇ ਆਵਾਂ ਤਾਈ ਜੀ ਹੁਣਾਂ ਨੂੰ।
ਠੀਕ ਤੇ ਹੈਗਾ ਨਾ, ਮੇਰੇ ਮੂੰਹ ਤੇ ਕੁਛ ਲਿਖਿਆ ਹੋਇਆ ਵਾ?
ਹਾਂ, ਸੇਵਕ ਸਿਆਣਾ ਦੀ ਭੈਣ ਲਿਖਿਆ ਹੈ, ਪਿਆਰੀ ਜੀ।
ਅੱਛਾ, ਅੱਜ ਜਿੰਨਾ ਪਿਆਰ ਆਉਂਦਿਆ ਭੈਣ ਤੇ, ਅੱਗੋਂ ਪਿੱਛੋਂ ਤੰਗ ਕਰ ਛੱਡਦਾ ਹੈ।
ਤੈਨੂੰ ਮੈਂ ਨਾ ਤੰਗ ਕਰਿਆ ਨਹੀਂ ਕਰਨਾ। ਤੂੰ ਕਹਿੰਦੀ ਨਾ ਵਾਲੀਆਂ ਨਹੀਂ ਚੰਗੀਆਂ ਲੱਗਦੀਆਂ, ਲਾਹ ਦੇਣੀ ਆ ਮੈਂ।
ਅੱਛਾ, ਹੁਣ ਤੂੰ ਮੇਰੇ ਆਖੇ ਲੱਗੇਗਾ?
ਬਸ ਸਬਜ਼ੀ ਦੇ ਆਵਾਂ, ਮੇਰਾ ਇਰਾਦਾ ਉਧਰ ਨਾ।
ਓਹੋ ਹੋ ਹੋ ਹੋ, ਸਬਜ਼ੀ ਦੇਣ ਜਾਣੀ ਨਾ, ਮੈਨੂੰ ਦੱਸੀ ਆ ਤੇਰੇ ਦਿਮਾਗ ਚੱਲਣ ਕੀ ਦਿਆ ਹੈ?
ਉਹ ਯਾਰ ਚੱਲਣ ਕੁਝ ਨਹੀਂ ਡਿਆ, ਮੇਰਾ ਇਰਾਦਾ ਆ ਆਪਾਂ ਕੋਈ ਤਾਜ਼ੀ ਸਬਜ਼ੀ ਬਣਾਉਂਦੇ ਆ ਤੇ ਆ ਜਿਹੜੀ ਗੰਦ ਮੰਦ ਹੈਗਾ ਇਹ ਗਰੀਬਾਂ ਨੂੰ ਦੇ ਆਈਏ।
ਅੱਛਾ, ਗੰਦ ਮੰਦ ਕਹਿੰਦਾ? ਇਹੀ ਗੰਦ ਮੰਦ ਤੂੰ ਖਾਦਾ ਘਿਓ ਪਾ ਕੇ।
ਓਹੋ, ਗੰਦ ਮੰਦ ਨਿਕਲ ਗਿਆ ਤੇ ਮੇਰੀ ਭੈਣ ਦੇ ਪਿਆਰੇ ਪਿਆਰੇ ਹੱਥਾਂ ਨਾਲ ਬਣੀ ਸਬਜ਼ੀ ਆ। ਚੱਲ ਫਿਰ ਦੇ, ਫਿਰ ਮੈਂ ਦੇ ਆਵਾਂ ਉਹਨਾਂ ਨੂੰ ਸਬਜ਼ੀ। ਕਰਨ ਭਾਈ ਨਾਲ ਮੈਨੂੰ ਕੰਮ ਵੀ ਹੈਗਾ ਥੋੜਾ ਜਿਹਾ, ਕਰ ਹੀ ਆਵਾਂ ਮੈਂ।
ਆ ਲੈ ਫੜ। ਤੂੰ ਕਰਨ ਭਾਜੀ ਨਾਲ ਗੱਲ ਕਰਨੀ ਸੀ ਨਾ, ਸਬਜ਼ੀ ਦੇਣ ਦੇ ਬਹਾਨੇ ਜਾਣਾ ਸੀ। ਚਲ ਇੱਕ ਕੰਮ ਕਰਦੇ, ਸਬਜ਼ੀ ਮੈਂ ਦੇ ਆਉਣੀ ਆ। ਨਾ ਨਾ, ਕਰਨ ਭਾਜੀ ਨੂੰ ਕਹਿ ਦਿੰਨੀ ਆ ਕਿ ਸੇਵਕ ਨੂੰ ਨਾ ਤੁਹਾਡੇ ਨਾਲ ਕੋਈ ਕੰਮ ਸੀ।
ਉਹ ਨਹੀਂ ਨਹੀਂ ਮੇਰੀ ਭੈਣ, ਤੂੰ ਏਦਾਂ ਕਰ, ਤੂੰ ਇੱਥੇ ਬਹਿ ਰਮਾਨ ਨਾਲ, ਦੂਜੀ ਸਬਜ਼ੀ ਯਾਰ, ਦੂਜੀ ਸਬਜ਼ੀ ਬਣਾਉਣਾ ਮੈਂ ਨਾ ਮੁੰਡੇ ਦੇ, ਦੂਜੀ ਸਬਜ਼ੀ ਹੁੰਦੇ ਦੇ ਦੇ ਵੇਲਾ ਮੈਂ ਭਾਈ ਸਬਜ਼ੀ ਮੈਂ ਨਹੀਂ ਡੋਲਦੀ ਨਹੀਂ, ਮੈਂ ਦੇ ਆਉਣਾ ਯਾਰ।
ਉਹ ਨਹੀਂ, ਛੱਡ। ਉਹ ਛੱਡ, ਉਹ ਛੱਡ, ਡੋਲ ਨਾ ਦੀ।
ਤੂੰ ਐਵੇਂ ਕਸ਼ਟ ਕਰੇਂਗੀ ਆਪਣੇ ਉਹ ਸੋਹਣੇ ਸੋਹਣੇ ਪੈਰਾਂ ਨੂੰ, ਐਵੇਂ ਕੀ ਨਾਲੇ ਤੇ ਥਕਾਵੇਂਗੀ।
ਉਹ ਗੱਲ ਤਾਂ ਸੁਣ।
ਉਹ ਚੱਲ ਚੱਲ ਕੰਮ ਕਰ ਆਪਣਾ।
ਹੋ ਵੇਖੀ ਵੇਖੀ ਕਿੱਡਾ ਚਲਾਕ ਆ। ਹੁਣੇ ਮੈਨੂੰ ਕਿੱਡਾ ਮਿੱਠਾ ਪਿਆਰਾ ਆਇਆ ਸੀ ਤੇ ਹੁਣ ਫੇਰ ਉਤਰੇ ਬੋਲ ਗਿਆ। ਇਹ ਨਹੀਂ ਸੁਧਰ ਸਕਦਾ।
ਕਰਨ, ਉੱਥੇ ਬਹਿ ਕੇ ਖਾ ਲੈ ਪੁੱਤ।
ਨਾ ਬੇਬੇ ਨੇ ਦੇਣਾ ਬਾਹਰ ਆ, ਮੈਨੂੰ ਬਹਿ ਲੈਣ ਦੇ ਮਾੜਾ ਜਿਹਾ ਨਾਲ।
ਆ ਤੇ ਆ ਜਾਂਦੀ ਹੈ ਤੇਰੇ ਕੋਲ ਹੀ, ਬਾਲਾ ਗੋਡੇ ਤੇ ਬਹਿ ਜਾ। ਮੈਂ ਤੈਨੂੰ ਕਹਿੰਨੀ ਜਾ।
ਨਾ ਬੇਬੇ, ਗੁੱਸਾ ਕਿਉਂ ਕਰਦੀ ਆ?
ਗੁੱਸਾ ਨਹੀਂ ਪੁੱਤ, ਜਾ ਅੰਦਰ ਬਹਿ ਕੇ ਖਾ, ਇੱਥੇ ਗਰਮੀ ਚ ਖਲੋਤਾ ਵਾ।
ਬੈਠ ਜਾਓ ਤੁਸੀਂ ਅੰਦਰ, ਮੈਂ ਆ ਜਾਂਦੀ ਥੋੜੀ ਦੇਰ ਨੂੰ।
ਜਾ।
ਕੋਈ ਚੱਲ ਜਾਂਦਾ ਹੈ ਕਿਤੇ ਗਰਮੀ ਚ ਖਲੋਤੀ, ਮੈਂ ਨਹੀਂ ਖਲੋ ਸਕਦਾ ਦੱਸ।
ਤੇ ਤੇਰੀ ਮਾਂ ਨੀ ਖਲੋਤੀ? ਇਹਨੂੰ ਜ਼ਿਆਦਾ ਗਰਮੀ ਲੱਗ ਜੂਗੀ, ਮਾਂ ਨੂੰ ਨੀ ਲੱਗਦੀ?
ਉਹ ਨਹੀਂ ਬੇਬੇ, ਉਹ ਨਹੀਂ ਗੱਲ, ਮੈਂ ਵੈਸੇ ਆਇਆ ਹਾਂ।
ਚੱਲ ਪੁੱਤ ਜਾ ਅੰਦਰ ਬਹਿ, ਆ ਜਾਂਦੀ ਹੈ। ਜਾ ਅੰਜੂ ਜਾ, ਤੇਰੇ ਸਰਾਣੇ ਖਲੋਤਾ ਵਾ। ਜਾ, ਕੋਈ ਨਹੀਂ, ਮੈਂ ਚਾਹ ਬਣਾਉਣ ਡਈ, ਜਾ ਤੂੰ ਚਾਹ ਪਾ ਕੇ ਲੈ ਜਾ।
ਕੋਈ ਗੱਲ ਨਹੀਂ ਮੰਮੀ, ਮੈਂ ਚਾਹ ਬਣਾਉਣੀ।
ਹੁਣ ਤੇ ਮੈਂ ਤੈਨੂੰ ਕਹਿੰਨੀ ਆ ਨਾ ਵੀ ਜਾ, ਤੇ ਮੁੜ ਕੇ ਤੂੰ ਕਹਿਣਾ ਮੰਮੀ ਮੈਨੂੰ ਟਾਈਮ ਹੀ ਨਹੀਂ ਦਿੰਦੀ ਬਹਿਣ ਦਾ ਮੇਰੇ ਘਰ ਵਾਲੇ ਕੋ।
ਠੀਕ ਹੈ ਮੰਮੀ।
ਜਾ ਪੁੱਤ, ਮੈਂ ਚਾਹ ਬਣਾ ਲਿਆਉਣੀ ਆ।
ਭਾਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਆ ਜਾਓ, ਲੰਘ ਆਓ।
ਓਏ ਮੈਂ ਕਰਨ ਵੀਰਾ ਕਿੱਥੇ ਭਲਾ?
ਇੱਥੇ ਨੇ ਸਾਰੇ।
ਤੇ ਤਾਈ ਜੀ ਹੋਣੀ?
ਮੰਮੀ ਕਿਚਨ ਚ ਗਏ ਨੇ, ਬੁਲਾਵਾਂ? ਦੀਦੀ ਉੱਧਰ ਬੈਠੇ ਹੋਏ ਨੇ, ਇਹ ਅੰਦਰ ਨੇ, ਮੈਂ ਇੱਥੇ ਖਲੋਤੀ ਹਾਂ ਤੁਹਾਡੇ ਸਾਹਮਣੇ।
ਤੇ ਬਾਕੀ ਸਾਰੇ ਕਿੱਥੇ ਆ?
ਬਾਕੀ ਹੋਰ ਕੌਣ ਬਚਿਆ? ਮੇਰੀ ਭੈਣ ਆਈ ਹੋਈ ਹੈ, ਤੁਹਾਨੂੰ ਪਤਾ ਸਾਰਿਆਂ ਨੂੰ, ਉਹ ਥੋੜਾ ਮਾਰਕੀਟ ਤੱਕ ਗਈ ਹੋਈ ਹੈ। ਕੀ ਸੀ?
ਇਹ ਨਾ ਪਾਲਕ ਪਨੀਰ ਦੀ ਸਬਜ਼ੀ ਲੈ ਕੇ ਆਇਆ ਸੀ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਦੇਣ ਨੂੰ। ਚਲੋ ਹੁਣ ਵੀਰੇ ਹੁਣਾਂ ਨੂੰ ਕੰਮ ਹੀ ਸਵੇਰੇ ਕਰ ਲਾਂਗੇ।
ਮੈਂ ਬੁਲਾ ਦੇਣੀ।
ਉਹ ਨਹੀਂ ਨਹੀਂ ਭਾਬੀ ਕੋਈ ਨਹੀਂ, ਸਤਿ ਸ੍ਰੀ ਅਕਾਲ।
ਮੇਰੀ ਗੱਲ ਤੇ ਸੁਣ ਲਓ।
ਓਕੇ ਓਕੇ, ਹੁੰਦਾ ਸਵੇਰੇ ਉਹਨਾਂ ਮੈਂ।
ਇਹ ਵੀ ਕਮਲਾ ਜਿਹਾ ਹੈਗਾ ਵੈ। ਪਹਿਲਾਂ ਕਹਿੰਦਾ ਮੈਂ ਸਬਜ਼ੀ ਲੈ ਆਵਾਂ, ਮੁੜ ਕੇ ਕਹਿੰਦਾ ਮੈਂ ਯਾਰਾਂ ਦੋਸਤਾਂ ਨੂੰ ਦੇਣੀ ਹੈ। ਪਤਾ ਨਹੀਂ ਲੱਗਦਾ ਇਹਦਾ ਵੀ। ਇਹ ਤਾਂ ਸਿਮਰਤ ਮੈਨੂੰ ਕਹਿੰਦੀ ਨਸ਼ੇ ਨਹੀਂ ਕਰਦਾ, ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿੰਨਾ ਕੁ ਕਰਦਾ ਹੋਣਾ ਵੈ। ਇਹ ਪਕਾਈ ਜੀ ਮਾਰ ਕੇ ਚਲਾ ਗਿਆ। ਮੰਮੀ,
ਹਾਂ।
ਮੇਰੀ ਗੱਲ ਸੁਣੋ, ਤੁਸੀਂ ਦੇਖਿਆ ਨਹੀਂ ਸੇਵਕ ਆਇਆ ਸੀ ਉਧਰੋਂ?
ਹਾਂ। ਉਹ ਕਿੱਧਰ ਆਇਆ?
ਕੋਈ ਨਾ ਕੋਲਾ ਜਿਹਾ ਹੱਥ 'ਚ ਫੜਿਆ ਸੀ, ਸ਼ਾਇਦ ਕੋਈ ਸਬਜ਼ੀ ਸੀ। ਮੈਨੂੰ ਕਹਿੰਦਾ ਭਾਬੀ ਪਾਲਕ ਪਨੀਰ ਦੀ ਸਬਜ਼ੀ ਲਿਆਇਆ। ਫਿਰ ਕਹਿੰਦਾ ਮੈਂ ਦੋਸਤਾਂ ਵੱਲ ਲੈ ਕੇ ਜਾਣੀ ਹੈ, ਮੈਨੂੰ ਭਾਜੀ ਨਾਲ ਕੰਮ ਹੈਗਾ ਵੈ। ਮੈਨੂੰ ਤਾਂ ਸਮਝ ਨਹੀਂ ਆਈ ਕਿੱਦਾਂ ਦੀਆਂ ਪਕਾਈਆਂ ਮਾਰਦਾ ਚਲਾ ਗਿਆ ਵੈ।
ਦਫਾ ਕਰ, ਐਵੇਂ ਬਹਾਨਿਆਂ ਨਾਲ ਤੁਰੇ ਆਉਂਦੇ, ਕਦੀ ਭੈਣ ਆ ਗਈ, ਕਦੀ ਭਰਾ ਆ ਗਿਆ। ਸਬਜ਼ੀ ਫਿਰ ਕਿਹਨੂੰ ਦੇਣ ਆਇਆ?
ਪਤਾ ਨਹੀਂ, ਲੈ ਕੇ ਵੀ ਚਲਾ ਗਿਆ ਵਾਪਸ।
ਕੋਈ ਸੁੱਟ ਸੁੱਟ ਤੇ ਨਹੀਂ ਗਿਆ ਬਾਹਰ?
ਨਹੀਂ ਨਹੀਂ ਮੰਮੀ, ਸੁੱਟ ਕੇ ਤਾਂ ਨਹੀਂ ਗਿਆ, ਮੈਂ ਵੇਖਿਆ ਸਿੱਧੇ ਹੀ ਬਾਹਰ ਨਿਕਲ ਗਿਆ।
ਤੇ ਤੂੰ ਕੀ ਉਹਨਾਂ ਨਾਲ ਗੱਲਾਂ ਮਾਰਨ ਬਹਿ ਗਈ ਹੈ?
ਨਹੀਂ ਨਹੀਂ ਮੰਮੀ, ਮੈਂ ਗੱਲ ਨਹੀਂ ਮਾਰੀ, ਮੈਂ ਤਾਂ ਬਸ ਰਸੋਈ ਚੋਂ ਬਾਹਰ ਜਾਂਦੀ ਸੀ ਤੇ ਇੱਥੇ ਖਲੋਤਾ ਹੋਇਆ ਸੀ ਮੇਰੇ ਬਾਹਰ, ਇੱਧਰ ਹੀ ਕਿਚਨ ਦੇ ਬਾਹਰ।
ਤੇ ਉਸੇ ਵੇਲੇ ਚੱਲ ਗਿਆ?
ਹਾਂ।
ਤੇ ਉਹਨੂੰ ਕਹਿਣਾ ਕਿੱਧਰ ਆਇਆ?
ਮੈਨੂੰ ਤਾਂ ਆਪ ਨਹੀਂ ਸਮਝ ਆਈ, ਕਦੀ ਕਹਿੰਦਾ ਮੈਂ ਆਇਆ ਸਬਜ਼ੀ ਦੇਣ, ਕਦੀ ਕਹਿੰਦਾ ਮੈਂ ਤੁਹਾਡੇ ਘਰ ਵਾਲਿਆਂ ਨਾਲ ਕੰਮ ਹੈਗਾ ਸੀ ਮੈਨੂੰ, ਤੇ ਕਦੀ ਕਹਿੰਦਾ ਕੋਈ ਕੰਮ ਨਹੀਂ, ਸਤਿ ਸ੍ਰੀ ਅਕਾਲ ਜੀ, ਏਦਾਂ ਕਰਕੇ ਸਤਿ ਸ੍ਰੀ ਅਕਾਲ।
ਇਹੋ ਜਿਹਾ ਨਾ ਸਿਆਪੇ ਆ, ਨਸ਼ਿਆਂ ਨਾਲ ਤੁਰੇ ਫਿਰਦੇ ਐਵੇਂ ਇੱਧਰ ਉੱਧਰ, ਪਤਾ ਨਹੀਂ ਕੀ ਕਰਨ ਨੂੰ ਮਾਂ ਤੋਰ ਦਿੰਦੀ ਇੱਧਰ। ਮੇਰੇ ਨੂੰਹ ਨੂੰ ਹੋਰ ਜਾਦੂ ਟੂਣੇ ਕਰਕੇ ਤੇ ਤੂੰ ਨਾ ਇਹਨਾਂ ਦੇ ਮੂੰਹ ਲੱਗਿਆ ਕਰ ਐਵੇਂ।
ਨਹੀਂ ਮੰਮੀ, ਮੈਂ ਤਾਂ ਬਾਹਰ ਦਾ ਬੂਹਾ ਹੀ ਬੰਦ ਰੱਖਿਆ ਕਰਨਾ।
ਹਾਂ। ਤੂੰ ਬਾਹਰ ਹੀ ਨਾ ਨਿਕਲਿਆ ਕਰ ਜਦੋਂ ਇਹਨਾਂ ਦੀ ਆਵਾਜ਼ ਆਵੇ। ਚੱਲ ਮੈਂ ਆਪਣੀ ਧੀ ਦੀ ਨਜ਼ਰ ਲਾਵਾਂ। ਹਾਂ।
ਚਲਾ ਜਾਓ। ਅੱਛਾ ਮੰਮੀ।
ਨਾ ਲੱਗ ਗਿਆ ਟਾਈਮ।
ਦੱਸੋ ਕੀ ਕਰਦੀ ਫਿਰ, ਮੰਮੀ ਨਾਲ ਕੰਮ ਨਾ ਥੋੜਾ ਬਹੁਤ ਕਰਾਉਂਦੀ।
ਨਾ ਤੁਹਾਡੀ ਵੀ ਚੰਗੀ ਗੱਲ ਹੈ, ਜੇ ਘਰੋਂ ਬਾਹਰ ਹੋਈਏ ਤਾਂ ਫਿਰ ਕਦੇ ਕਦੋਂ ਆਉਣਾ, ਤੇ ਆ ਕੇ ਤੁਹਾਡੇ ਕੋਲ ਬਹਿ ਗਏ ਆ ਤਾਂ ਤੁਹਾਡੇ ਕੋਲ ਬੈਠਾ ਨਹੀਂ ਜਾਂਦਾ।
ਲੈ ਦੀਦੀ।
ਨਾ ਤੂੰ ਵੀ ਬਹਿ ਜਾ ਹੁਣ।
ਕੀ ਮਤਲਬ?
ਓਹੋ, ਕੀ ਗੱਲ?
ਨਾ ਕੁਝ ਨਹੀਂ।
ਨਹੀਂ ਨਹੀਂ, ਬੈਠੋ ਦੀਦੀ, ਦੀਦੀ ਬੈਠ ਜਾਓ।
ਨਹੀਂ, ਤੁਸੀਂ ਬਹਿ ਜਾਓ ਆਪਸ ਚ, ਚੱਲ ਜਾਂਦੀ ਮੈਂ।
ਉਹ ਬਹਿ ਜਾ ਭੈਣੇ, ਕਿੱਡੀ ਕੋਈ ਗੱਲ ਨਹੀਂ, ਬਹਿ ਜਾ।
ਨਹੀਂ ਦੀਦੀ, ਬੈਠੋ।
ਕੀ ਹੋ ਗਿਆ ਤੁਹਾਨੂੰ, ਕੁੱਕੜਾਂ ਵਾਂਗੂ ਲੱਗੇ ਜੇ?
ਕੁਛ ਨਹੀਂ ਮੰਮੀ।
ਹਾਂ।
ਇਹ ਕਹਿੰਦੇ ਨੇ ਬਸ ਅਸੀਂ ਮੀਆਂ ਬੀਬੀ ਬਹਿ ਜਾਈਏ ਤੇ ਹੋਰ ਕੋਈ ਕੋਲ ਨਾ ਆਏ।
ਨਹੀਂ ਮੰਮੀ, ਇਹ ਗੱਲ ਨਹੀਂ ਗੀ, ਤੁਹਾਨੂੰ ਪਤਾ ਰਸੋਈ 'ਚ ਕਹਿੰਦੇ ਪਏ ਸੀ ਕਿੰਨੇ ਦਿਨਾਂ ਬਾਅਦ ਇਹ ਕਹਿੰਦੇ ਆ ਜਾ ਘੜੀ ਕੁ ਬੈਠ ਜਾ ਕੋਲ। ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਨਹੀਂ, ਕੋਈ ਨਹੀਂ, ਮੈਂ ਤੇ ਵੈਸੇ ਨਹੀਂ ਘਰ ਹੁੰਦੀ, ਸਵੇਰ ਤੋਂ ਗਈ ਸ਼ਾਮੀ ਆਨੀ ਆ। ਬਸ ਬਹਿ ਜਾ, ਬਹਿ ਜਾ, ਬਹਿ ਜਾ।
ਚੱਲ ਕੋਈ ਨਹੀਂ ਪੁੱਤਰ, ਗੁੱਸੇ ਵਾਲੀ ਨਹੀਂ ਕੋਈ ਗੱਲ, ਉਹ ਵੀ ਕਿੰਨੇ ਦਿਨਾਂ ਬਾਅਦ ਆਇਆ।
ਬੈਠ ਜਾਓ ਮੰਮੀ ਤੁਸੀਂ, ਮੈਂ ਉੱਥੇ ਬੈਠ ਜਾਂਦੀ, ਬੈਠ ਜਾਓ।
ਕਰਨ, ਅੱਜ ਪਤਾ ਨਹੀਂ ਉਹਨੂੰ ਕਿੱਥੋਂ ਰਾਹ ਮਿਲ ਗਿਆ, ਸੇਵਕ ਆਇਆ ਸੀ।
ਉਹ ਕਿੱਧਰ ਆਇਆ ਸੀ?
ਕੀ ਪਤਾ ਮੂੰਹ ਚੁੱਕ ਕੇ ਤੁਰਿਆ ਆਇਆ।
ਨਾ ਕੰਮ ਕੀ ਸੀ?
ਅੱਗੇ ਨਾ ਕਦੀ ਪਿੱਛੇ ਨਾ, ਤੇ ਅੱਜ ਸਬਜ਼ੀ ਜੀ ਫੜੀ ਹੱਥ 'ਚ, ਪਾਲਕ ਪਨੀਰ ਲੈ ਆ, ਪਾਲਕ ਪਨੀਰ ਲੈ ਆ। ਮੈਨੂੰ ਤਾਂ ਪਤਾ ਨਹੀਂ ਕਿੱਧਰ ਆਇਆ।
ਭਾਬੀ, ਮੇਰੀ ਸੁਣ ਲਓ ਗੱਲ, ਅਸੀਂ ਨਹੀਂ ਉਹਨਾਂ ਨਾਲ ਬਿਲਕੁਲ ਵੀ ਰੱਖਿਆ ਹੋਇਆ ਬੋਲ ਚਾਲ। ਉਹ ਸਹੀ ਬੰਦੇ ਨਹੀਂ ਹੈਗੇ, ਤੁਹਾਨੂੰ ਉਧਰ ਮੰਮੀ ਨੇ ਸਮਝਾਇਆ ਵੀ ਸੀ, ਮੈਨੂੰ ਦੱਸਿਆ। ਤੇ ਤੁਸੀਂ ਨਾ ਬੁਲਾਇਆ ਕਰੋ ਉਹਨਾਂ ਨੂੰ।
ਹਾਂਜੀ ਹਾਂਜੀ। ਨਹੀਂ ਦੀਦੀ, ਮੈਂ ਨਹੀਂ ਸੀ ਬੁਲਾਇਆ, ਨਾ ਹੀ ਮੈਂ ਦਰਵਾਜ਼ਾ ਖੋਲ੍ਹਿਆ, ਬੂਹਾ ਖੁੱਲ੍ਹਾ ਹੀ ਸੀ ਸਰਦਾਰ ਜੀ। ਮੈਂ ਰਸੋਈ ਚੋਂ ਨਿਕਲੀ ਤਾਂ ਉਹਨੇ ਮੈਨੂੰ ਪਿੱਛੋਂ ਆਵਾਜ਼ ਦੇ ਦਿੱਤੀ, ਭਾਬੀ ਕਰਨ ਵੀਰਾ ਕਿੱਥੇ? ਮੈਂ ਤੇ ਕਿਹਾ ਅੰਦਰ ਹੈਗੇ ਨੇ।
ਮੁੜ ਕੇ ਪਤਾ ਨਹੀਂ ਕੀ ਪਹੇਲੀਆਂ ਜਿਹੀਆਂ ਬਣਾਉਣ ਲੱਗ ਪਿਆ, ਘਰੇ ਕੌਣ ਕੌਣ ਹੈ, ਇਹ ਮੈਂ ਪਾਲਕ ਲੈ ਆਇਆ, ਇਹ ਮੈਂ ਦੋਸਤਾਂ ਵੱਲ ਲੈ ਕੇ ਚੱਲਿਆ। ਮੈਂ ਕੁਛ ਨਹੀਂ ਦੀਦੀ ਉਹਨੂੰ ਕਿਹਾ ਹੈਗਾ।
ਤੁਸੀਂ ਸਬਜ਼ੀ ਲਈ ਤਾਂ ਨਹੀਂ ਉਹਦੇ ਕੋਲੋਂ?
ਨਾ ਨਾ, ਉਹ ਤਾਂ ਖੁਦ ਹੀ ਲੈ ਗਿਆ ਵਾਪਸ।
ਤੂੰ ਕਰਨ ਨੂੰ ਪਿਆਰ ਨਾਲ ਸਮਝਾ ਦੀ, ਮਾਂ ਆਵੇ, ਧੀ ਆਵੇ, ਕੋਈ ਸਾਡੇ ਘਰ ਸੇਵਕ ਨਹੀਂ ਆਉਣਾ ਚਾਹੀਦਾ।
ਹੋਰ ਕੀ।
ਕੋਈ ਗੱਲ ਨਹੀਂ, ਕਰਦਾ ਗੱਲ, ਸਮਝਾ ਦਿੰਦਾ ਉਹਨੂੰ।
ਉਹਨੂੰ ਬੰਦਿਆਂ ਵਾਂਗੂ ਸਮਝਾ ਦੀ।
ਭਾਬੀ ਨੂੰ ਵੀ ਦੁਬਾਰਾ ਦੁਬਾਰਾ ਸਮਝਾ ਦਿਓ।
ਨਹੀਂ ਦੀਦੀ, ਮੈਨੂੰ ਪਤਾ ਹੈ ਮੰਮੀ, ਹਾਂਜੀ, ਉਹ ਤਾਂ ਘਰ ਆਇਆ ਸੀ ਤੇ ਮੈਂ ਬੁਲਾ ਲਿਆ ਸੀ।
ਨਾ ਆਵੇ ਤੇ ਬਹੁਤਾ ਗੱਲ ਕਰਨ ਦੀ ਲੋੜ ਨਹੀਂ ਉਹਨਾਂ।
ਹਾਂਜੀ।
ਹਾਂਜੀ।
ਤਾਂ ਮੇਰੀ ਸੁਣ ਲੈ ਗੱਲ, ਅੱਜ ਤਾਂ ਤੂੰ ਬੁਲਾ ਲਿਆ ਈ, ਗਾਂਹ ਤੋਂ ਉਹਨੂੰ ਜਵਾਬ ਦੇਣ ਦੀ ਕੋਈ ਲੋੜ ਨਹੀਂ ਜੇ ਘਰ ਆਵੇ ਵੀ ਤੇ। ਵੈਸੇ ਤਾਂ ਮੈਂ ਘਰ ਆਉਣ ਨਹੀਂ ਦਿੰਦਾ ਉਹਨੂੰ। ਉਹ 5 ਸਾਲਾਂ ਬਾਅਦ ਵੜਿਆ ਘਰ, ਨਾ ਵਿਆਹ 'ਚ ਤੇ ਪੈਸੋਂ ਮੁੜ ਗਿਆ।
ਠੀਕ ਹੈ ਜੀ। ਦੀਦੀ, ਮੈਂ ਨਹੀਂ ਬੁਲਾਉਂਦੀ ਹੈਗੀ, ਬਿਲਕੁਲ ਨਹੀਂ ਜੇ ਬੁਲਾਉਂਦੀ।
ਉਹ ਕਿਤੇ ਆਂਢ ਗੁਆਂਢ ਪੁੱਛ ਕੇ ਵੇਖੀ ਉਹਦਾ ਵਤੀਰਾ ਕਿੱਦਾਂ ਦਾ। ਉਹ ਤੈਨੂੰ ਤਾਂ ਬਾਹਰ ਤੋਰ ਨਹੀਂ ਸਕਦੇ ਤੇ ਕਿਤੇ ਪੁੱਛ ਲਾ, ਉਹ ਬੰਦਾ ਘਰ ਵੜਨ ਦਾ ਲਾਇਕ ਨਹੀਂ ਗਾ ਹੁਣ।
ਚੱਲ ਇਹਨੂੰ ਤੂੰ ਕੀ ਕਹਿਣ ਡਿਆ, ਉਹਨੂੰ ਪਿਆਰ ਨਾਲ ਸਮਝਾ ਦੀ ਵੀ ਸਾਡੇ ਘਰ ਵੜਨ ਦੀ ਲੋੜ ਨਹੀਂ ਹੈਗੀ। ਚਾਚੀ ਨੂੰ ਕਹਿ ਦੀ ਜਾ ਕੇ।
ਤਾਂ ਸਮਝਾ ਦਾਂਗਾ ਮਾਤਾ ਨੂੰ ਵੀ, ਕਰ ਲਾਂਗਾ ਗੱਲ।
ਭਾਬੀ, ਧਿਆਨ ਰੱਖਿਓ ਅੱਗੇ ਤੋਂ।
ਠੀਕ ਹੈ, ਪਰ ਮੈਂ ਵੈਸੇ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ ਜੀ। ਆਇਆ ਤਾਂ ਸੀ, ਗੱਲਾਂ ਤਾਂ ਉਹੋ ਜਿਹੀਆਂ ਕਰਦਾ ਸੀ, ਪਰ ਮੈਨੂੰ ਤਾਂ ਲੱਗਾ ਨਹੀਂ ਉਹ ਨਸ਼ਾ ਪੱਤਾ ਕੁਛ ਕਰਦਾ ਹੋਏਗਾ।
ਨਾ ਤੂੰ ਕੀ ਲੈਣਾ ਉਹਦੇ ਨਸ਼ੇ ਪੱਤੇ ਤੋਂ? ਜੇ ਕਹਿ ਤਾ ਤਾਂ ਨਹੀਂ ਘਰ ਵੜਨਾ ਚਾਹੀਦਾ ਤਾਂ ਨਹੀਂ ਵੜਨਾ ਚਾਹੀਦਾ।
ਹਾਂਜੀ ਹਾਂਜੀ, ਨਾ ਵੜੇ, ਕੋਈ ਗੱਲ ਨਹੀਂ।
ਬਸ ਗੱਲ ਖਤਮ। ਨਾ ਸਿਮਰਤ ਕਿੱਥੇ ਆ? ਉਹ ਕਿੰਨਾ ਟਾਈਮ ਹੋ ਗਿਆ, 8 ਵਜਣ ਤੇ ਆ ਗਏ ਆ।
ਹਾਂਜੀ, 6:30 ਗਈ ਸੀ, ਉਹ ਕਹਿੰਦੀ ਮੈਂ ਆ ਜਾਵਾਂਗੀ, ਤੁਹਾਨੂੰ ਫੋਨ ਕਰੇਗੀ, ਲੈ ਆਇਓ ਜਾ ਕੇ।
ਗਈ ਕਿੱਥੇ ਆ?
ਆ ਸਲੂਨ ਤੇ ਗਈ ਹੈ ਬਾਜ਼ਾਰ 'ਚ ਜਰਾ ਕੁ।
ਨਾ ਟਾਈਮ ਉਹਦੇ ਸਲੂਨ ਦਾ ਵਾ, ਨਾ ਉਹ ਤਾਂ ਭੈਣ ਕੋਲ ਰਹਿਣਾ ਹੀ।
ਅਪਾਇੰਟਮੈਂਟ ਲਿੱਤੀ ਸੀ ਨਾ ਉਹਨੇ ਜਾਣ ਦੀ, ਤਾਂ ਕਰਕੇ ਲੇਟ ਗਈ ਸੀ।
ਉਹਨੂੰ ਫੋਨ ਮਾ ਕਰ ਕਿ ਛੇਤੀ ਘਰ ਵੜੇ, ਆ ਟਾਈਮ ਨਹੀਂਗਾ ਉਹਦੇ ਬਾਹਰ ਜਾਂਦਾ।
ਠੀਕ ਹੈ।
ਨਾ ਇੱਕ ਤੁਹਾਡੇ ਜਨਾਨੀਆਂ ਦਾ ਪਤਾ ਨਹੀਂ ਕੀ ਖੇਖਣ ਆ।
ਮੇਰੇ ਵੱਲ ਕੀ ਵੇਖਦੇ ਜੇ? ਮੈਂ ਤਾਂ ਭਾਜੀ ਆ ਗਈ ਟਾਈਮ ਸਿਰ ਘਰ, ਮੈਂ ਨਹੀਂ ਇਹੋ ਜਿਹੇ ਖੇਖਣ ਕਰਦੀ।
ਕਿਉਂ ਬੋਲਣ ਦੇ ਤੁਸੀਂ ਦੀਦੀ ਨੂੰ? ਦੀਦੀ ਤਾਂ ਵੈਸੇ ਨਹੀਂ ਕਦੀ ਸਲੂਨ ਵਗੈਰਾ ਤੇ ਗਏ ਹੈਗੇ। ਨਾਲ ਤੁਸੀਂ ਆਪਣੇ ਘਰ ਦਾ ਮਾਹੌਲ ਕਿਉਂ ਖਰਾਬ ਕਰਨ ਦੇ ਹੋ? ਮੈਂ ਸਿਮਰਤ ਨੂੰ ਹੁਣੇ ਫੋਨ ਕਰ ਲੈਂਦੀ ਹਾਂ, ਮੈਂ ਬੁਲਾ ਲੈਂਦੀ ਹਾਂ ਜਾਂ ਤੁਸੀਂ ਲੈ ਆਇਓ ਜਾ ਕੇ।
ਚਲੋ ਉਹਦੀ ਭੈਣ ਆਪੇ ਸਮਝਾ ਲੇਗੀ।
ਤੇ ਇਹ ਚੀਜ਼ਾਂ ਸਾਡੇ ਘਰ ਆ ਕੇ ਕਰਨੀਆਂ ਸੀ ਇਹਨਾਂ ਨੇ।
ਚੱਲ ਪੁੱਤ ਕੋਈ ਨਹੀਂ, ਹੁਣ ਆ ਗਈ ਤੇ ਹੁਣ ਤੂੰ ਭਰਜਾਈ ਨਾਲ ਇਹੋ ਜਿਹੀਆਂ ਗੱਲਾਂ ਕਰੇਂਗੀ, ਨਵੀਂ ਨਵੀਂ ਹੈਗੀ ਹੈ।
ਉਹਨਾਂ ਨੂੰ ਥੋੜੀ ਮੈਂ ਕੁਛ ਕਹਿਣਾ ਵਾ।
ਚੱਲ ਉਹਦੇ ਸਾਹਮਣੇ ਜ਼ਿਆਦਾ ਬੋਲਣ ਦੀ ਲੋੜ ਨਹੀਂ, ਐਵੇਂ ਕਿਸੇ ਗੱਲੋਂ ਗੁੱਸਾ ਕੜਕੜ ਕਰੂਗੀ ਬਾਅਦ ਚੋਂ।
ਹਾਂ, ਚੰਗਾ ਨਹੀਂ ਲੱਗਦਾ ਪੁੱਤ। ਅਜੇ ਨਵੀਂ ਨਵੀਂ ਹੈ, ਚੰਗਾ ਨਹੀਂ ਲੱਗਦਾ।
ਆਹੋ।
ਉਹਦੀ ਭੈਣ ਨੂੰ ਨਹੀਂ ਅਕਲ ਹੈਗੀ।
ਤੇ ਉਹ ਆਪੇ ਦੇ ਲੇਗੀ ਅਕਲ, ਤੂੰ ਕੀ ਲੈਣਾ।
ਕੋਈ ਗੱਲ ਨਹੀਂ, ਸਾਫ਼ ਲਫ਼ਜ਼ਾਂ 'ਚ ਸਮਝਾਤਾ ਉਹਨੂੰ, ਸਮਝੂਗੀ, ਕਹਿ ਦੂਗੀ ਆਪਣੀ ਭੈਣ ਨੂੰ।
ਪਰ ਵੇਖੋ ਨਾ ਰਾਤ ਰਾਤ ਹੁੰਦੀ ਹੈ ਵੀਰੇ।
ਤੈਨੂੰ ਕੀ ਲੋੜ, ਕਰਨ ਕਹਿ ਦੇਗਾ ਆਪੇ।